वाल्मीकि तीर्थ लंगर कमेटी दे 100 वे लंगर दी समाप्ति ते कमेटी दे मुख संचालक कमल नारदी प्रधान गी भेंट समागम करवाया गया वख-वख जिल्ल्यां तो धार्मिक ते सामाजिक जथेबंदियां दे, दे नुमाइंदे पुज्जे पंजाब ने जथे कमल नार दे इस उपराले दी शलागा कीती उथे ही नार ने अपने साथीयां दा धन्यवाद भी कीता इस मौके सफाई कर्मचारी कमीशन के चेयरमैन चंदन गरेवाल संत अशोक लंकेश सन्नी सब्बरवाल राजन गिल सतनाम सिंह गुलजार सिंह जगरूप सिंह महंत जगतार सरदार मंजीत गिरी महंत करतार आदि हाजर मेंबर सन इस दौरान समागम विच हाजर पतवंतिया कमेटी वालों भगवान वाल्मीकि जी के प्रतीक दोशाला सिरोपाओ पेट करके सम्मानित किया गया चीफ एडिटर कमलजीत सिंह की विशेष रिपोर्ट ਮਕਾਮ ਤੱਕ ਅਸੀਂ ਪਹੁੰਚਾਂਗੇ ਤੇ ਜਿੰਨੇ ਵੀ ਸਹਿਯੋਗੀਆਂ ਸੱਜਣਾ ਦਾ ਲੰਗਰ ਕਮੇਟੀ ਸਾਡੇ ਮੈਂਬਰ ਸਹਿਬਾ ਉਹਨਾਂ ਦਾ ਸਾਡੇ ਅਹੁਦੇਦਾਰਾਂ ਦਾ ਔਰ ਜਿੰਨੇ ਵੀ ਸਹਿਯੋਗੀ ਸੱਜਣਾਂ ਹਨ ਉਹਨਾਂ ਦੇ ਸਹਿਯੋਗ ਤੋਂ ਬਿਨਾਂ ਅਸੀਂ ਨਹੀਂ ਪਹੁੰਚ ਸਕਦੇ ਸੀ ਅੱਜ ਸੋਵੇਂ ਲੰਗਰ ਤੇ ਅਸੀਂ ਸਾਰਿਆਂ ਨੂੰ ਭਰਾਈ ਦਿੰਨੇ ਆ ਜੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆਂ ਆਪਣੀ ਲੰਗਰ ਕਮੇਟੀ ਵੱਲੋਂ ਤੇ ਜੇ ਉਹ ਸਹਿਯੋਗ ਨਾ ਕਰਦੇ ਅਸੀਂ ਸੋਵੇਂ ਲੰਗਰ ਤੱਕ ਨਹੀਂ ਪਹੁੰਚ ਸਕਦੇ ਸੀ ਔਰ ਇਹ ਹੀ ਉਮੀਦ ਇਹ ਹੀ ਆਸ ਰੱਖਦੇ ਆਂ ਅਸੀਂ ਕਿ ਸਾਡਾ ਇਸੇ ਤਰ੍ਹਾਂ ਜਿਹੜੇ ਸਾਡੇ ਸਹਿਯੋਗੀ ਸੱਜਣ ਆ ਸਾਡਾ ਸਾਥ ਦਿੰਦੇ ਰਹਿਣਗੇ ਤਾਂ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆਂ ਕਿ ਅਸੀਂ ਆਪਣੇ ਤੁਹਾਡੇ ਪ੍ਰੋਸੇ ਤੇ ਖਰਾ ਉਤਰਾਂਗੇ ਅੱਗੇ ਵੀ ਖੁੱਤਰਦੇ ਆਏ ਹਾਂ ਤੇ ਅੱਗੇ ਤੋਂ ਵੀ ਖਰੇ ਉਤਰਾਂਗੇ ਇਹ ਸਰ ਆਪਣਾ ਸਵਾਸ ਦਿੱਤੇ ਆ ਇਹ ਲੰਗਰ ਨਿਰੰਤਰ ਚੱਲਦਾ ਰਹੇਗਾ ਜੀ ਉਹ ਇਹਨਾਂ ਸ਼ਬਦਾਂ ਨਾਲ ਜੈ ਵਾਲਮੀਕੀ ਆਕਰਵਚ ਜੀ ਮਾਸੀ ਰੈਂਦੇ ਸੰਗਤ ਆਈਆਂ ਕਿ ਮੈਸੀ ਦੇਣਾ ਚਾਹੀਦਾ ਜਿੰਨੀਆਂ ਵੀ ਸੰਗਤਾਂ ਆਈਆਂ ਇਹਨਾਂ ਦਾ ਪਹਿਲੇ ਗੱਲ ਤਾਂ ਮੈਂ ਵਾਲਮੀਕੀ ਤੇਰਤੇ ਆਉਂ ਤੇ ਧੰਨਵਾਦ ਕਰਦਾ ਜੀ ਔਰ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਇਸ ਲੰਗਰ ਦੇ ਘਟੋ ਘਟ ਤੁਸੀਂ ਵਿਕੀ ਲਈ ਸਾਰੇ ਪ੍ਰੋਗਰਾਮ ਬਣਾਉਂਦੇ ਆ ਹਰ ਜਗ੍ਹਾ ਘੁੰਮਣ ਦਾ ਹਰ ਜਗ੍ਹਾ ਜਾਣ ਦਾ ਹਰ ਧਾਰਮਿਕ ਜਗ੍ਹਾ ਤੇ ਮੱਥਾ ਟੇਕਣ ਦਾ ਤੇ ਜਿਹੜੇ ਸਾਡੇ ਸਵਾਸ ਦੇ ਲੋਕ ਆ ਜਿਹੜੇ ਹੋਰ ਲੋਕ ਆ ਜਿਹੜੇ ਵਾਲਮੀਕੀ ਤੇਰਤਾਂ ਦੀ ਕੋਸ਼ਿਸ਼ ਕਰਦੇ ਨੇ ਐਤਵਾਰ ਦਾ ਪ੍ਰੋਗਰਾਮ ਬਣਾ ਤੇ ਨਹੀਂ ਬਿਨਾ ਡਰੇ ਬਿਨਾ ਚਿੰਤ ਕੇ ਪ੍ਰੋਗਰਾਮ ਬਣਾਉਣ ਖਾਸ ਕਰਕੇ ਕਿਉਂਕਿ ਸ਼੍ਰੀ ਲੰਗਰ ਦੀ ਸੇਵਾ ਸੀ ਨਿਰੰਤਰ ਚਲਾ ਰਹੇ ਆਂ ਅਸੀਂ ਔਰ ਲੰਗਰ ਦੇ ਕਰਕੇ ਤੁਸੀਂ ਇਹ ਨਾ ਸੋਚੋ ਕਿ ਲੰਗਰ ਦੀ ਵਿਵਸਥਾ ਨਹੀਂ ਹੈ ਖਾਣ ਦੀ ਵਿਵਸਥਾ ਨਹੀਂ ਹੈ ਤੇ ਇਸ ਕਰਕੇ ਪ੍ਰੋਗਰਾਮ ਐਤਵਾਰ ਦਾ ਨਾ ਬਣਾਈਏ ਤੇ ਇਹ ਮੰਚ ਬਿਲਕੁਲ ਨਾ ਰੱਖਣਾ ਆਪਣੇ ਜਿੰਨੀ ਵੀ ਸੰਗਤ ਆਂਦੀ ਹੈ ਜਿੰਨੀ ਵੀ ਸੰਗਤ ਆਣਾ ਚਾਹਦੀ ਆ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਹ ਟੈਨਸ਼ਨ ਛੱਡ ਕੇ ਕਿ ਉੱਥੇ ਲੰਗਰ ਦੀ ਵਿਵਸਥਾ ਨਹੀਂ ਹੈ ਸਾਡੀ ਲੰਗਰ ਕਮੇਟੀ ਵੱਲੋਂ ਲੰਗਰ ਦੀ ਵਿਵਸਥਾ ਕੀਤੀ ਜਾਂਦੀ ਆ ਔਰ ਨਿਰੰਤਰ ਕੀਤੀ ਜਾਏਗੀ ਔਰ ਹਮੇਸ਼ਾ ਕਰਦੇ ਰਵਾਂਗੇ ਜੀ ਤੇ ਇਸ ਨੂੰ ਧ ਇਹ ਖੁਦ ਵੀ ਚਾਹਨੇ ਕਿ ਐਤਵਾਰ ਬਰਤ ਬਰਤ ਸੰਗਤ ਇੱਥੇ ਮਾਤਾ ਟਿਕਣਾ ਆਵੇ ਤਾਂ ਜੋ ਅਸੀਂ ਨਿਰਤ ਪਰਜੇਵਾਲ ਵੀ ਕੀਤੇ ਤਾਂ ਪ੍ਰਚਾਰ ਪ੍ਰਸਾਰ ਹੋ ਸਕੇ ਔਰ ਅਸੀਂ ਸੇਵਾ ਕਰਦੇ ਰਹੀਏ ਜੈ ਵਾਲਮੀਕੀ ਭਗਵਾਨ ਵਾਲਮੀਕੀ ਤੀਰਥ ਲੰਗਰ ਕਮੇਟੀ ਦਾ ਜਿਹੜਾ ਸੋਵਾਂ ਲੰਗਰ ਮੇਰਾ ਬਹੁਤ ਅਜ਼ੀਜ਼ ਤੇ ਮੇਰਾ ਬਹੁਤ ਪਿਆਰਾ ਭਾਈ ਕਮਲਨਾਰ ਜੀ ਤੇ ਇਹਨਾਂ ਦੀ ਸਮੁੱਚੀ ਟੀਮ ਵੱਲੋਂ ਜਿਹੜਾ ਅੱਜ ਲੰਗਰ ਲਗਾਇਆ ਗਿਆ ਸੋਵਾਂ ਲੰਗਰ ਹੈ ਤਾਂ ਮੈਂ ਜਿੱਥੇ ਪਰਮਾਤਮਾ ਵੱਲੋਂ ਇਹਨਾਂ ਦੇ ਲਈ ਚੜ੍ਹਦੀ ਕਲਾ ਮੰਗਦਾ ਹਾਂ ਉੱਥੇ ਨਾਲ ਦੇ ਨਾਲ ਇਹਨਾਂ ਦੀ ਸਮੁੱਚੀ ਟੀਮ ਲਈ ਵੀ ਪਰਮਾਤਮਾ ਵਾਲਮੀਕੀ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਹ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ ਔਰ ਨਾਲ ਦੇ ਨਾਲ ਸਮਾਜ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਦੀ ਬਾਹ ਫੜੀ ਹੈ ਜਿਨ੍ਹਾਂ ਨੇ ਇਹਦੇ ਨਾਲ ਸਹਿਯੋਗ ਕੀਤਾ ਹੈ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਇਸ ਲੰਗਰ ਨੂੰ ਸੌਵੇਂ ਲੰਗਰ ਤੱਕ ਲੈ ਕੇ ਆਏ ਔਰ ਯਕੀਨ ਮੰਨਿਓ ਵੀ ਮੈਂ ਆਸ ਕਰਦਾ ਔਰ ਮੇਰੇ ਨਾਲ ਜੜੇਗਾ ਮੇਰੇ ਸਾਥੀ ਹਾਏ ਹੈ ਨਾਲ ਅਜੇ ਜੀ ਅਜੇ ਖੋਸਲਾ ਜੀ ਵਾਲਮੀਕੀ ਟਾਈਗਰ ਫੋਰਸ ਤੋਂ ਇਹ ਵੀ ਖੜੇ ਨੇ ਤੇ ਅਸੀਂ ਕਾਮਨਾ ਕਰਦੇ ਹਾਂ ਕਿ ਇਹ ਜਿਹੜਾ ਸੌਵਾ ਲੰਗਰ ਨਹੀਂ ਹੋਊਗਾ ਹਜ਼ਾਰਾਂ ਲੱਖਾਂ ਦੀ ਜਿਹੜੇ ਤਾਦਾਦ ਵਿੱਚ ਜਾਏਗਾ ਤੇ ਮੇਰਾ ਹਜ਼ਾਰਾਂ ਸਾਲ ਮੇਰਾ ਭਾਈ ਜੀਵੇ ਜਿਹੜਾ ਅੱਜ ਲੋਕਾਂ ਦੀ ਸੇਵਾ ਕਰ